ਰਾਤ ਦਾ ਸਮਾਂ ਹੈ ਜਿੱਥੇ ਸਭ ਪਾਸੇ ਹਨੇਰਾ ਛਾਇਆ ਹੈ। ਪੰਜਾਬ ਦੇ ਇੱਕ ਛੋਟੇ ਪਿੰਡ ਦੇ ਵਿੱਚ ਮੌਜੂਦ ਇੱਕ ਆਲੀਸ਼ਾਨ ਕੋਠੀ ਵਿਆਹ ਦੀ ਸਜਾਵਟ ਵਿੱਚ ਚਮਚਮਾ ਰਹੀ ਹੈ। ਇਸ ਚਮਚਮਾਂਦੀ ਕੋਠੀ ਦੇ ਇੱਕ ਆਲੀਸ਼ਾਨ ਕਮਰੇ ਦੇ ਵਿੱਚ ਲੱਗਿਆ ਇੱਕ ਮਹਿੰਗੇ ਏਸੀ ਦੀ ਠੰਡੀ ਹਵਾ ਵੀ ਮਲਕੀਤ ਸਿੰਘ ਦੇ ਪਸੀਨੇ ਨੂੰ ਸੁਕਾ ਨਹੀਂ ਪਾ ਰਹੀ ਹੈ। ਦਰਅਸਲ ਅੱਜ ਮਲਕੀਤ ਸਿੰਘ ਦੇ ਵਿਆਹ ਦੀ ਪਹਿਲੀ ਰਾਤ ਹੈ। ਅੱਜ ਉਸ ਦੇ ਸੁਪਨੇ ਪੂਰੇ ਹੋਣ ਵਾਲੇ ਹਨ। ਸਾਹਮਣੇ ਬੈਠੀ ਵਹੁਟੀ ਰਵਨੀਤ ਕੌਰ, ਜੋ ਕਿ ਥੋੜਾ ਸਮਾਂ ਪਹਿਲਾਂ ਉਸ ਦੀ ਆਪਣੀ ਹੀ ਸਾਲੀ ਸੀ, ਹੁਣ ਉਸ ਦੀ ਪਤਨੀ ਬਣ ਚੁੱਕੀ ਹੈ। ਉਸ ਨੂੰ ਪਤਾ ਹੈ ਕਿ ਉਸ ਨੇ ਇਸ ਮੁਕਾਮ ਤੱਕ ਪਹੁੰਚਣ ਲਈ ਕਿੰਨੇ ਪਾਪੜ ਵੇਲੇ ਹਨ, ਕਿਵੇਂ ਆਪਣੀ ਗਰਭਵਤੀ ਪਤਨੀ ਦੇ ਨਾਲ ਪੌੜੀਆਂ ਤੇ ਜੋ ਕੀਤਾ ਜਿਸ ਨਾਲ ਉਸ ਦੀ ਜਾਨ ਗਈ, ਅਤੇ ਅੱਜ ਉਸ ਦੀ ਹੀ ਛੋਟੀ ਭੈਣ ਜਿਸ ਤੇ ਬੜੇ ਲੰਬੇ ਸਮੇਂ ਤੋਂ ਨਜ਼ਰ ਰੱਖਦਾ ਸੀ, ਉਸ ਦੇ ਸਾਹਮਣੇ ਬੈਠੀ ਹੈ। ਸਾਰੇ ਸੁਪਨੇ ਉਸ ਦੇ ਪੂਰੇ ਹੋਣ ਵਾਲੇ ਹਨ। ਬੜਾ ਮਨ ਹੀ ਮਨ ਖੁਸ਼ ਹੈ, ਲੇਕਿਨ ਬੇਚੈਨ, ਕਿਉਂਕਿ ਉਸਨੇ ਇੱਥੋਂ ਤੱਕ ਪਹੁੰਚਣ ਲਈ ਸ਼ਾਇਦ ਦੁਨੀਆ ਦੇ ਸਭ ਤੋਂ ਮਾੜੇ ਕੰਮ ਕੀਤੇ ਹਨ। ਅਚਾਨਕ ਹੀ ਆਪਣੀ ਪਤਨੀ ਦੇ ਕੋਲ ਬੈਠਦਾ ਹੈ, ਕਹਿੰਦਾ ਹੈ, ਰਵਨੀਤ, ਅੱਜ ਤੋਂ ਅਸੀਂ ਦੋਵੇਂ ਇੱਕ ਹੋ ਚੁੱਕੇ ਹਾਂ। ਤੇਰੇ ਦੁੱਖ ਮੇਰੇ ਦੁੱਖ ਹਨ, ਮੇਰੀਆਂ ਸਾਰੀਆਂ ਖੁਸ਼ੀਆਂ ਅੱਜ ਤੋਂ ਤੇਰੀਆਂ ਹਨ। ਲੇਕਿਨ ਅੱਗੋਂ ਰਵਨੀਤ ਬੋਲਦੀ ਹੈ ਵੀ ਠੀਕ ਹੈ, ਮੈਂ ਬਹੁਤ ਖੁਸ਼ ਹਾਂ। ਮੈਂ ਤੁਹਾਡੇ ਲਈ ਇੱਕ ਤੋਹਫਾ ਉਹ ਸਾਹਮਣੇ ਲੱਕੜ ਦੀ ਪੁਰਾਣੀ ਅਲਮਾਰੀ ਦੇ ਵਿੱਚ ਖਾਸ ਤਿਆਰ ਕਰਕੇ ਰੱਖਿਆ ਹੈ, ਪਹਿਲਾਂ ਉਸ ਨੂੰ ਖੋਲੋ, ਬਾਅਦ ਦੇ ਵਿੱਚ ਆਪਾਂ ਆਪਣੀ ਬਾਕੀ ਗੱਲਾਂ ਕਰਾਂਗੇ। ਅਚਾਨਕ ਹੀ ਮਲਕੀਤ ਸਿੰਘ ਇਹ ਸੁਣ ਕੇ ਬੜਾ ਖੁਸ਼ ਹੋ ਜਾਂਦਾ ਹੈ ਵੀ ਮੇਰੀ ਪਤਨੀ ਨੇ, ਮੇਰੀ ਸਾਲੀ ਨੇ ਮੇਰੇ ਵਾਸਤੇ ਪਹਿਲੀ ਰਾਤ ਨੂੰ ਹੀ ਬੜਾ ਆਲੀਸ਼ਾਨ ਸ਼ਾਇਦ ਕੋਈ ਗਿਫਟ ਰੱਖਿਆ ਹੈ। ਬੜਾ ਉਤਸੁਕਤਾ ਦੇ ਨਾਲ ਉਸ ਅਲਮਾਰੀ ਵੱਲ ਵਧ ਰਿਹਾ ਹੈ। ਉਸ ਨੂੰ ਨਹੀਂ ਪਤਾ ਸਾਹਮਣੇ ਅਲਮਾਰੀ ਦੇ ਵਿੱਚ ਆਖਿਰਕਾਰ ਗਿਫਟ ਰੂਪ ਵਿੱਚ ਕਿਹੜਾ ਰਾਜ ਲੁਕਿਆ ਹੈ। ਜਿਵੇਂ ਹੀ ਉਹ ਲੱਕੜ ਦੀ ਪੁਰਾਣੀ ਅਲਮਾਰੀ ਖੋਲੀ ਨਾ, ਅਚਾਨਕ ਵਿੱਚੋਂ ਇੱਕ ਚਮਕਦਾਰ ਲਿਫਾਫੇ ਵਰਗਾ ਕੁਝ ਦਿਖਿਆ। ਸੋਚਿਆ ਸ਼ਾਇਦ ਇਸ ਦੇ ਅੰਦਰ ਕੋਈ ਬੜਾ ਚੰਗਾ ਗਿਫਟ ਜੋ ਮੇਰੀ ਪਤਨੀ ਰਵਨੀਤ ਨੇ ਮੇਰੇ ਲਈ ਲਿਆ ਹੈ ਉਹ ਹੋਣਾ। ਲੇਕਿਨ ਜਿਵੇਂ ਹੀ ਉਸ ਚਮਕਦਾਰ ਲਿਫਾਫੇ ਵਰਗੇ ਥੈਲੇ ਨੂੰ ਖੋਲਿਆ ਨਾ, ਜੋ ਉਸ ਦੇ ਵਿੱਚੋਂ ਨਿਕਲਿਆ ਉਹ ਦੇਖ ਉਸ ਦੇ ਵੀ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਆਹ ਦਿਨ ਵੀ ਆਵੇਗਾ। ਜਿਵੇਂ ਪਿੱਛੇ ਦੇਖਿਆ, ਰਵਨੀਤ ਉਹ ਰਵਨੀਤ ਨਹੀਂ ਜਿਸ ਨੂੰ ਹੁਣੇ ਉਹ 2 ਸੈਕਿੰਡ ਪਹਿਲਾਂ ਦੇਖੇ ਹਟਿਆ ਸੀ। ਅਚਾਨਕ ਰਵਨੀਤ ਦੇ ਰੰਗ ਬਦਲ ਚੁੱਕੇ ਹਨ, ਉਸ ਤੇ ਵੀ ਬਿਲਕੁਲ ਹਾਵ ਭਾਵ ਪਹਿਲਾਂ ਵਰਗੇ ਨਹੀਂ ਰਹੇ। ਅਚਾਨਕ ਉਸ ਨੂੰ ਅਹਿਸਾਸ ਹੋਇਆ ਵੀ ਇੱਥੇ ਸ਼ਾਇਦ ਜੋ ਉਸ ਨਾਲ ਹੋਇਆ ਹੈ ਉਹ ਉਸੇ ਦੇ ਹੀ ਕਰਮਾਂ ਦਾ ਫਲ ਹੈ। ਅਚਾਨਕ ਜਿਵੇਂ ਹੀ ਵਾਪਸ ਮੁੜਿਆ, ਰਵਨੀਤ ਵੱਲ ਵਧਿਆ ਤਾਂ ਜੋ ਹੋਇਆ ਉਸਨੇ ਸਾਰਿਆਂ ਦੇ ਹੋਸ਼ ਉਡਾ ਦਿੱਤੇ। ਆਖਿਰਕਾਰ ਕੀ ਸੀ ਉਸ ਥੈਲੇ ਦੇ ਵਿੱਚ?
ਆਖਿਰਕਾਰ ਕੀ ਕੀਤਾ ਸੀ ਮਲਕੀਤ ਸਿੰਘ ਨੇ ਆਪਣੀ ਹੀ ਪਤਨੀ ਨਾਲ ਅਤੇ ਕਿਉਂ ਕੀਤਾ ਉਸਨੇ ਆਪਣੀ ਸਾਲੀ ਦੇ ਨਾਲ ਵਿਆਹ? ਹਾਂਜੀ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹੁਣ ਕਿਵੇਂ ਮਲਕੀਤ ਸਿੰਘ ਨੂੰ ਮਿਲਿਆ ਆਪਣੇ ਹੀ ਕਰਮਾਂ ਦਾ ਫਲ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਪੰਜਾਬ ਦੇ ਇੱਕ ਪੁਰਾਣੇ ਅਤੇ ਸ਼ਾਂਤ ਕਸਬੇ ਰੰਗਪੁਰ ਦੇ ਵਿੱਚ ਇੱਕ ਵੱਡੇ ਪਰਿਵਾਰ ਵਿੱਚ ਮਲਕੀਤ ਸਿੰਘ ਨਾਮ ਦਾ ਇੱਕ ਨੌਜਵਾਨ ਰਹਿੰਦਾ। ਮਲਕੀਤ ਪਿੰਡ ਦੇ ਵਿੱਚ ਇੱਕ ਵੱਡਾ ਖੇਤੀਬਾੜੀ ਵਪਾਰੀ ਸੀ, ਜੋ ਦੂਰ ਦੂਰ ਤੱਕ ਫਲਾਂ ਅਤੇ ਸਬਜ਼ੀਆਂ ਦੀ ਸਪਲਾਈ ਕਰਦਾ। ਉਹ ਦੇਖਣ ਵਿੱਚ ਸੋਹਣਾ, ਸੁੰਦਰ, ਗੱਭਰੂ ਜਵਾਨ, ਬੋਲਣ ਵਿੱਚ ਮਿੱਠਾ ਅਤੇ ਹਰ ਕਿਸੇ ਨਾਲ ਖੁਸ਼ ਮਿਜ਼ਾਜੀ ਨਾਲ ਪੇਸ਼ ਆਉਂਦਾ ਸੀ। ਉਸ ਦਾ ਵਿਆਹ ਗੁਰਪ੍ਰੀਤ ਕੌਰ ਨਾਮ ਦੀ ਇੱਕ ਭੋਲੀ ਭਾਲੀ, ਸੋਹਣੀ ਅਤੇ ਸੁਸ਼ੀਲ ਲੜਕੀ ਨਾਲ ਹੋਇਆ। ਗੁਰਪ੍ਰੀਤ ਇੱਕ ਪੜ੍ਹੀ ਲਿਖੀ ਸੰਸਕਾਰੀ ਲੜਕੀ ਸੀ, ਜੋ ਆਪਣੇ ਘਰ ਪਰਿਵਾਰ ਅਤੇ ਆਪਣੇ ਘਰ ਵਾਲੇ ਨੂੰ ਆਪਣੀ ਦੁਨੀਆ ਮੰਨਦੀ ਸੀ। ਉਸ ਦੇ ਚਿਹਰੇ ਤੇ ਹਮੇਸ਼ਾ ਇੱਕ ਸ਼ਾਂਤ ਮੁਸਕਾਨ ਰਹਿੰਦੀ ਅਤੇ ਉਸ ਦੇ ਸੁਭਾਅ ਦੇ ਵਿੱਚ ਧੀਰਜ ਅਤੇ ਨਿਮਰਤਾ ਭਰੀ ਹੋਈ ਸੀ। ਉਹ ਮਲਕੀਤ ਨੂੰ ਬਹੁਤ ਪਿਆਰ ਕਰਦੀ ਅਤੇ ਉਸ ਦੇ ਲਈ ਕੁਝ ਵੀ ਕਰਨ ਲਈ ਤਿਆਰ ਸੀ। ਮਲਕੀਤ ਵੀ ਸ਼ੁਰੂ ਦੇ ਵਿੱਚ ਗੁਰਪ੍ਰੀਤ ਨੂੰ ਬੜਾ ਪਿਆਰ ਕਰਦਾ। ਉਹਨਾਂ ਦਾ ਵਿਆਹ ਇੱਕ ਪਿਆਰ ਭਰਿਆ ਅਤੇ ਖੁਸ਼ਹਾਲ ਰਿਸ਼ਤਾ ਸੀ, ਜਿਸ ਦੀ ਮਿਸਾਲ ਪੂਰੇ ਪਰਿਵਾਰ ਵਿੱਚ ਦਿੱਤੀ ਜਾਂਦੀ। ਗੁਰਪ੍ਰੀਤ ਦੀ ਇੱਕ ਛੋਟੀ ਭੈਣ ਵੀ ਸੀ, ਜਿਸ ਦਾ ਨਾਮ ਸੀ ਰਵਨੀਤ ਕੌਰ। ਰਵਨੀਤ ਆਪਣੀ ਭੈਣ ਨਾਲੋਂ 4 ਸਾਲ ਛੋਟੀ ਸੀ। ਉਹ ਇੱਕ ਫੈਸ਼ਨ ਡਿਜ਼ਾਈਨਿੰਗ ਦੀ ਵਿਦਿਆਰਥਣ ਸੀ ਅਤੇ ਉਸ ਦੀ ਖੂਬਸੂਰਤੀ ਕਸਬੇ ਦੇ ਵਿੱਚ ਚਰਚਾ ਦਾ ਵਿਸ਼ਾ ਸੀ। ਉਸ ਦਾ ਕੱਦ ਲੰਬਾ, ਅੱਖਾਂ ਮੋਟੀਆਂ ਅਤੇ ਚਿਹਰਾ ਅਜਿਹਾ ਸੀ ਕਿ ਹਰ ਕੋਈ ਉਸ ਨੂੰ ਦੇਖ ਕੇ ਰੁਕ ਜਾਂਦਾ। ਰਵਨੀਤ ਬਹੁਤ ਆਧੁਨਿਕ ਅਤੇ ਬੋਲਡ ਸੁਭਾਅ ਦੀ ਸੀ। ਉਸ ਨੂੰ ਫੈਸ਼ਨ ਅਤੇ ਸਟਾਈਲ ਦਾ ਬਹੁਤ ਸ਼ੌਕ ਸੀ। ਉਸ ਨੂੰ ਆਪਣੀ ਸੁੰਦਰਤਾ ਤੇ ਬੜਾ ਮਾਣ ਸੀ। ਗੁਰਪ੍ਰੀਤ ਅਤੇ ਰਵਨੀਤ ਵਿਚਕਾਰ ਬਹੁਤ ਪਿਆਰ ਸੀ। ਰਵਨੀਤ ਅਕਸਰ ਆਪਣੀ ਭੈਣ ਅਤੇ ਜੀਜਾ ਨੂੰ ਮਿਲਣ ਲਈ ਉਹਨਾਂ ਦੇ ਘਰ ਆਉਂਦੀ ਜਾਂਦੀ ਰਹਿੰਦੀ। ਜਦੋਂ ਉਹ ਆਉਂਦੀ ਨਾ, ਤਾਂ ਘਰ ਦੇ ਵਿੱਚ ਜਿਵੇਂ ਰੌਣਕ ਲੱਗ ਜਾਂਦੀ। ਐਸੇ ਰੌਣਕ ਦੇ ਵਿੱਚ ਇੱਕ ਖਤਰਨਾਕ ਲਾਲਚ ਨੇ ਜਨਮ ਲੈਣਾ ਸ਼ੁਰੂ ਕਰ ਦਿੱਤਾ। ਮਲਕੀਤ, ਜੋ ਸ਼ੁਰੂ ਦੇ ਵਿੱਚ ਰਵਨੀਤ ਨੂੰ ਆਪਣੀ ਸਾਲੀ ਵਜੋਂ ਹੀ ਦੇਖਦਾ ਸੀ, ਹੌਲੀ-ਹੌਲੀ ਉਸ ਦੀ ਖੂਬਸੂਰਤੀ ਅਤੇ ਆਧੁਨਿਕਤਾ ਵੱਲ ਖਿੱਚਿਆ ਜਾਣ ਲੱਗਾ। ਉਸ ਨੂੰ ਗੁਰਪ੍ਰੀਤ ਦੀ ਸਾਦਗੀ ਹੁਣ ਬੋਰੀਅਤ ਵਾਲੀ ਲੱਗਣ ਲੱਗੀ ਅਤੇ ਰਵਨੀਤ ਦੀ ਚਮਕ ਉਸ ਨੂੰ ਆਪਣੇ ਵੱਲ ਖਿੱਚ ਰਹੀ ਸੀ। ਉਹ ਗੁਪਤ ਰੂਪ ਵਿੱਚ ਰਵਨੀਤ ਦੀ ਸੰਗਤ ਦਾ ਆਨੰਦ ਲੈਣ ਲੱਗਾ। ਉਸ ਨੇ ਰਵਨੀਤ ਨਾਲ ਘੰਟਿਆਂ ਬੱਧੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਦੇ ਨਾਲ ਕਸਬੇ ਦੇ ਬਾਜ਼ਾਰਾਂ ਵਿੱਚ ਘੁੰਮਣ ਜਾਣ ਲੱਗਾ। ਕਈ ਵਾਰ ਗੁਰਪ੍ਰੀਤ ਦੀ ਗੈਰ ਮੌਜੂਦਗੀ ਵਿੱਚ ਰਵਨੀਤ ਦੇ ਨਾਲ ਜ਼ਿਆਦਾ ਸਮਾਂ ਬਿਤਾਉਣ ਦੀ ਕੋਸ਼ਿਸ਼ ਕਰਦਾ। ਰਵਨੀਤ ਲਈ ਇਹ ਇੱਕ ਅਜੀਬ ਸਥਿਤੀ ਸੀ। ਉਸ ਨੂੰ ਆਪਣੇ ਜੀਜਾ ਦਾ ਧਿਆਨ ਦੇਣਾ ਪਹਿਲਾਂ ਅਜੀਬ ਲੱਗਦਾ ਸੀ, ਪਰ ਜਿਵੇਂ-ਜਿਵੇਂ ਮਲਕੀਤ ਦੀਆਂ ਹਰਕਤਾਂ ਉਸ ਦੇ ਪ੍ਰਤੀ ਬਦਲਣ ਲੱਗੀਆਂ, ਰਵਨੀਤ ਦੇ ਮਨ ਵਿੱਚ ਥੋੜਾ ਸ਼ੱਕ ਪੈਦਾ ਹੋਣ ਲੱਗਾ। ਉਹ ਆਪਣੀ ਭੈਣ ਗੁਰਪ੍ਰੀਤ ਨੂੰ ਬਹੁਤ ਪਿਆਰ ਕਰਦੀ ਅਤੇ ਮਲਕੀਤ ਦੇ ਵਤੀਰੇ ਵਿੱਚ ਬਦਲਾਅ ਉਸ ਨੂੰ ਚਿੰਤਾ ਵਿੱਚ ਪਾ ਰਿਹਾ ਸੀ। ਉਸਨੇ ਮਲਕੀਤ ਦੀਆਂ ਨੀਅਤਾਂ ਤੇ ਗੌਰ ਕਰਨਾ ਸ਼ੁਰੂ ਕਰ ਦਿੱਤਾ।
ਅਤੇ ਉਸ ਨੂੰ ਆਪਣੇ ਜੀਜਾ ਦੀ ਨੀਅਤ ਤੇ ਥੋੜਾ ਸ਼ੱਕ ਹੋਣ ਲੱਗਾ। ਇਹ ਇੱਕ ਗਲਤ ਰਿਸ਼ਤਾ ਸੀ ਜੋ ਪਿਆਰ ਅਤੇ ਵਿਸ਼ਵਾਸ ਦੀ ਬੁਨਿਆਦ ਤੇ ਬਣੇ ਮਲਕੀਤ ਅਤੇ ਗੁਰਪ੍ਰੀਤ ਦੇ ਰਿਸ਼ਤੇ ਵਿੱਚ ਜ਼ਹਿਰ ਘੋਲ ਰਿਹਾ ਸੀ। ਮਲਕੀਤ ਹੁਣ ਗੁਰਪ੍ਰੀਤ ਵਿੱਚ ਉਹ ਪਹਿਲਾਂ ਵਾਲੀ ਦਿਲਚਸਪੀ ਨਹੀਂ ਲੈਂਦਾ ਸੀ। ਉਸ ਦਾ ਮਨ ਹੁਣ ਪੂਰੀ ਤਰ੍ਹਾਂ ਰਵਨੀਤ ਵੱਲ ਖਿੱਚਿਆ ਜਾ ਚੁੱਕਾ ਸੀ। ਉਹ ਗੁਰਪ੍ਰੀਤ ਨੂੰ ਨਜ਼ਰਅੰਦਾਜ਼ ਕਰਦਾ ਰਹਿੰਦਾ, ਉਸ ਦੇ ਨਾਲ ਘੱਟ ਗੱਲਬਾਤ ਕਰਦਾ ਅਤੇ ਉਸ ਨੂੰ ਹਮੇਸ਼ਾ ਥੱਕਿਆ ਹੋਇਆ ਜਾਂ ਚਿੜਚਿੜਾ ਮਹਿਸੂਸ ਕਰਦਾ ਸੀ। ਐਸੇ ਦੌਰਾਨ ਇੱਕ ਦਿਨ ਗੁਰਪ੍ਰੀਤ ਨੇ ਮਲਕੀਤ ਨੂੰ ਇੱਕ ਵੱਡੀ ਖੁਸ਼ਖਬਰੀ ਸੁਣਾਈ। ਉਹ ਗਰਭਵਤੀ ਸੀ। ਗੁਰਪ੍ਰੀਤ ਦੀਆਂ ਅੱਖਾਂ ਵਿੱਚ ਮਾਂ ਬਣਨ ਦੀ ਖੁਸ਼ੀ ਚਮਕ ਰਹੀ ਸੀ। ਉਸਨੇ ਸੋਚਿਆ ਕਿ ਇਹ ਖਬਰ ਉਹਨਾਂ ਦੇ ਰਿਸ਼ਤੇ ਨੂੰ ਹੋਰ ਮਜ਼ਬੂਤ ਕਰ ਦੇਵੇਗੀ ਅਤੇ ਮਲਕੀਤ ਉਸ ਨੂੰ ਪਹਿਲਾਂ ਵਾਂਗ ਪਿਆਰ ਕਰਨ ਲੱਗੇਗਾ। ਪਰ ਮਲਕੀਤ ਦੇ ਚਿਹਰੇ ਤੇ ਖੁਸ਼ੀ ਦੀ ਬਜਾਏ ਇੱਕ ਡੂੰਘੀ ਚਿੰਤਾ ਅਤੇ ਪਰੇਸ਼ਾਨੀ ਛਾ ਗਈ। ਉਸ ਦੇ ਮਨ ਤੇ ਲਾਲਚ ਅਤੇ ਕਾਮ ਨੇ ਅਜਿਹਾ ਪਰਦਾ ਪਾ ਲਿਆ ਕਿ ਉਸ ਨੂੰ ਸੱਚ ਅਤੇ ਝੂਠ, ਚੰਗੇ ਅਤੇ ਮਾੜੇ ਵਿੱਚ ਫਰਕ ਨਜ਼ਰ ਆਉਣਾ ਬੰਦ ਹੋ ਗਿਆ। ਉਸ ਨੂੰ ਲੱਗਿਆ ਕਿ ਇਹ ਖਬਰ ਉਸ ਦੇ ਅਤੇ ਰਵਨੀਤ ਦੇ ਭਵਿੱਖ ਦੇ ਰਸਤੇ ਵਿੱਚ ਇੱਕ ਹੋਰ ਵੱਡੀ ਰੁਕਾਵਟ ਬਣ ਗਈ ਹੈ। ਇੱਕ ਬੱਚਾ, ਉਸ ਨੂੰ ਤਾਂ ਹੁਣ ਗੁਰਪ੍ਰੀਤ ਹੀ ਨਹੀਂ ਚਾਹੀਦੀ ਸੀ, ਬੱਚੇ ਦਾ ਕੀ ਕਰੇਗਾ? ਉਸ ਦੇ ਮਨ ਵਿੱਚ ਇੱਕ ਅਜੀਬ ਜਿਹਾ ਡਰ ਅਤੇ ਘਬਰਾਹਟ ਪੈਦਾ ਹੋ ਗਈ। ਉਸ ਨੇ ਦਿਖਾਵੇ ਲਈ ਗੁਰਪ੍ਰੀਤ ਨੂੰ ਵਧਾਈ ਦਿੱਤੀ, ਪਰ ਉਸ ਦਾ ਦਿਲ ਅੰਦਰੋਂ ਅੰਦਰੀ ਕਿਸੇ ਘਿਨਾਉਣੀ ਯੋਜਨਾ ਵਿੱਚ ਉਲਝਿਆ ਹੋਇਆ ਸੀ। ਉਸ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਇਸ ਰੁਕਾਵਟ ਨੂੰ ਕਿਵੇਂ ਹਟਾਇਆ ਜਾਵੇ। ਇਸ ਦੌਰਾਨ ਗੁਰਪ੍ਰੀਤ ਨੇ ਮਲਕੀਤ ਦੇ ਬਦਲਦੇ ਵਤੀਰੇ ਨੂੰ ਹੋਰ ਡੂੰਘਾਈ ਨਾਲ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਉਹ ਅਕਸਰ ਉਦਾਸ ਰਹਿੰਦੀ ਅਤੇ ਉਸ ਦੇ ਮਨ ਵਿੱਚ ਸ਼ੱਕ ਪੈਦਾ ਹੋਣ ਲੱਗਾ ਵੀ ਮਲਕੀਤ ਸ਼ਾਇਦ ਉਸ ਨੂੰ ਧੋਖਾ ਦੇ ਰਿਹਾ ਹੈ। ਉਸ ਨੇ ਆਪਣੀਆਂ ਭਾਵਨਾਵਾਂ ਅਤੇ ਸ਼ੱਕਾਂ ਨੂੰ ਇੱਕ ਡਾਇਰੀ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ। ਉਸ ਨੇ ਡਾਇਰੀ ਵਿੱਚ ਇਹ ਵੀ ਲਿਖਿਆ ਕਿ ਉਸ ਨੂੰ ਮਲਕੀਤ ਤੋਂ ਡਰ ਲੱਗਣ ਲੱਗਾ ਹੈ ਕਿ ਉਹ ਉਸ ਨੂੰ ਕਿਸੇ ਵੀ ਵਕਤ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਉਸ ਨੇ ਮਲਕੀਤ ਦੇ ਰਵਨੀਤ ਪ੍ਰਤੀ ਅਜੀਬ ਵਤੀਰੇ ਬਾਰੇ ਵੀ ਨੋਟ ਕੀਤਾ। ਇਹ ਡਾਇਰੀ ਗੁਰਪ੍ਰੀਤ ਦਾ ਇੱਕ ਨਿੱਜੀ ਰਾਜ਼ ਸੀ, ਜਿਸ ਨੂੰ ਉਹ ਸਿਰਫ ਆਪਣੀਆਂ ਭਾਵਨਾਵਾਂ ਨੂੰ ਕਾਗਜ਼ ਤੇ ਉਤਾਰਨ ਲਈ ਵਰਤਦੀ ਸੀ ਤਾਂ ਕਿ ਉਸ ਨੂੰ ਥੋੜਾ ਸਕੂਨ ਮਿਲੇ। ਮਲਕੀਤ ਹੁਣ ਰਵਨੀਤ ਨਾਲ ਹੋਰ ਜ਼ਿਆਦਾ ਸਮਾਂ ਬਿਤਾਉਣ ਲੱਗਾ। ਰਵਨੀਤ ਜੋ ਪਹਿਲਾਂ ਹੀ ਸ਼ੱਕੀ ਸੀ, ਉਸਨੇ ਉਸਦੇ ਹਰ ਸ਼ਬਦ ਅਤੇ ਹਰ ਹਰਕਤ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਉਸ ਨੂੰ ਮਲਕੀਤ ਦੀਆਂ ਗੱਲਾਂ ਵਿੱਚ ਸੱਚਾਈ ਘੱਟ ਅਤੇ ਥੋੜੀ ਚਲਾਕੀ ਜ਼ਿਆਦਾ ਲੱਗ ਰਹੀ ਸੀ, ਲੇਕਿਨ ਕਿਉਂਕਿ ਉਹ ਜੀਜਾ ਸੀ ਤਾਂ ਕਰਕੇ ਸਾਰਾ ਕੁਝ ਬਰਦਾਸ਼ਤ ਕਰ ਰਹੀ ਸੀ। ਰਵਨੀਤ ਜੋ ਆਪਣੀ ਭੈਣ ਨੂੰ ਬਹੁਤ ਪਿਆਰ ਕਰਦੀ ਸੀ, ਹੁਣ ਮਲਕੀਤ ਦੇ ਇਰਾਦਾ ਤੋਂ ਹਲਕੀ ਚਿੰਤਾ ਵੀ ਹੋਣ ਲੱਗੀ ਸੀ। ਮਲਕੀਤ ਨੇ ਹੌਲੀ-ਹੌਲੀ ਰਵਨੀਤ ਨੂੰ ਇਹ ਯਕੀਨ ਦਿਵਾਉਣਾ ਸ਼ੁਰੂ ਕਰ ਦਿੱਤਾ ਵੀ ਉਹ ਗੁਰਪ੍ਰੀਤ ਨਾਲ ਕਿੰਨਾ ਨਾਖੁਸ਼ ਹੈ ਅਤੇ ਕਿਵੇਂ ਉਹ ਸਿਰਫ ਰਵਨੀਤ ਦੇ ਨਾਲ ਹੀ ਖੁਸ਼ ਰਹਿ ਸਕਦਾ ਹੈ। ਰਵਨੀਤ ਨੇ ਇਹ ਸਭ ਸੁਣਿਆ, ਪਰ ਉਸਦੇ ਮਨ ਵਿੱਚ ਹੁਣ ਪਿਆਰ ਦੀ ਬਜਾਏ ਬਦਲੇ ਦੀ ਇੱਕ ਠੰਡੀ ਅੱਗ ਪੈਦਾ ਹੋ ਰਹੀ ਸੀ। ਉਸ ਨੂੰ ਮਹਿਸੂਸ ਹੋਣ ਲੱਗਾ ਵੀ ਮਲਕੀਤ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਮਲਕੀਤ ਨੇ ਹੁਣ ਆਪਣੀ ਯੋਜਨਾ ਨੂੰ ਅੰਤਮ ਰੂਪ ਦੇਣਾ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਪਤਨੀ ਗੁਰਪ੍ਰੀਤ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ, ਜਿਸ ਦੀ ਕੋਈ ਗਲਤੀ ਨਹੀਂ ਸੀ ਸਿਵਾਏ ਇਸ ਦੇ ਕਿ ਉਸਨੇ ਮਲਕੀਤ ਨੂੰ ਸੱਚੇ ਦਿਲੋਂ ਪਿਆਰ ਕੀਤਾ ਸੀ। ਮਲਕੀਤ ਜਾਣਦਾ ਸੀ ਕਿ ਜੇਕਰ ਉਹ ਗੁਰਪ੍ਰੀਤ ਨੂੰ ਸਿੱਧੇ ਤੌਰ ਤੇ ਮਾਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੇ ਸ਼ੱਕ ਹੋ ਜਾਵੇਗਾ। ਇਸ ਲਈ ਉਸਨੇ ਇਸ ਨੂੰ ਇੱਕ ਹਾਦਸੇ ਦਾ ਰੂਪ ਦੇਣ ਦਾ ਫੈਸਲਾ ਕੀਤਾ। ਇੱਕ ਸ਼ਾਮ ਮਲਕੀਤ ਦੇ ਘਰ ਵਿੱਚ ਸਿਰਫ ਉਹ ਅਤੇ ਗੁਰਪ੍ਰੀਤ ਹੀ ਸਨ।
ਘਰ ਦੇ ਨੌਕਰ ਵੀ ਛੁੱਟੀ ਤੇ ਗਏ ਸਨ। ਗੁਰਪ੍ਰੀਤ, ਜੋ ਆਪਣੇ ਗਰਭ ਕਾਰਨ ਥੋੜੀ ਕਮਜ਼ੋਰ ਮਹਿਸੂਸ ਕਰ ਰਹੀ ਸੀ, ਪੌੜੀਆਂ ਚੜ੍ਹ ਕੇ ਆਪਣੇ ਕਮਰੇ ਵਿੱਚ ਜਾ ਰਹੀ ਸੀ। ਉਸਨੇ ਮਲਕੀਤ ਨੂੰ ਕੁਝ ਪਾਣੀ ਲਿਆਉਣ ਲਈ ਕਿਹਾ। ਮਲਕੀਤ ਨੇ ਇਸ ਮੌਕੇ ਦਾ ਫਾਇਦਾ ਚੁੱਕਣ ਦਾ ਫੈਸਲਾ ਕੀਤਾ। ਉਸਦੇ ਮਨ ਵਿੱਚ ਇੱਕ ਵੀ ਪਲ ਲਈ ਤਰਸ ਨਹੀਂ ਆਇਆ ਕਿ ਉਸ ਦੀ ਪਤਨੀ ਗਰਭਵਤੀ ਹੈ ਅਤੇ ਉਹ ਉਸਦੇ ਬੱਚੇ ਦੀ ਮਾਂ ਬਣਨ ਵਾਲੀ ਹੈ। ਲਾਲਚ ਅਤੇ ਕਾਮ ਨੇ ਉਸ ਦੀਆਂ ਅੱਖਾਂ ਤੇ ਅਜਿਹਾ ਪਰਦਾ ਪਾ ਲਿਆ ਕਿ ਉਸ ਨੂੰ ਸੱਚ ਅਤੇ ਝੂਠ, ਚੰਗੇ ਅਤੇ ਮਾੜੇ ਵਿੱਚ ਫਰਕ ਨਜ਼ਰ ਨਹੀਂ ਆ ਰਿਹਾ ਸੀ। ਜਿਵੇਂ ਹੀ ਗੁਰਪ੍ਰੀਤ ਪੌੜੀਆਂ ਦੇ ਮੱਧ ਵਿੱਚ ਪਹੁੰਚੀ, ਮਲਕੀਤ ਪਿੱਛੇ ਤੋਂ ਆਇਆ। ਉਸ ਦੇ ਚਿਹਰੇ ਤੇ ਇੱਕ ਵੀ ਹਿਚਕਚਾਹਟ ਨਹੀਂ ਸੀ। ਉਸ ਨੇ ਗੁਰਪ੍ਰੀਤ ਨੂੰ ਜ਼ੋਰਦਾਰ ਧੱਕਾ ਦਿੱਤਾ। ਗੁਰਪ੍ਰੀਤ ਦੇ ਮੂੰਹੋਂ ਦਰਦਨਾਕ ਚੀਕ ਨਿਕਲੀ, ਪਰ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਸਕੀ। ਉਸ ਦਾ ਸਰੀਰ ਬੇਕਾਬੂ ਹੋ ਕੇ ਪੌੜੀਆਂ ਤੋਂ ਹੇਠਾਂ ਲੁੜ੍ਹਕ ਗਿਆ। ਉਸ ਦਾ ਸਿਰ ਪੌੜੀਆਂ ਦੇ ਕਿਨਾਰੇ ਨਾਲ ਜਾ ਟਕਰਾਇਆ। ਮਲਕੀਤ ਨੇ ਪੂਰੀ ਤਰ੍ਹਾਂ ਠੰਡੇ ਦਿਮਾਗ ਨਾਲ ਸਾਰਾ ਦ੍ਰਿਸ਼ ਦੇਖਿਆ। ਉਹ ਜਾਣਦਾ ਸੀ ਕਿ ਗੁਰਪ੍ਰੀਤ ਹੁਣ ਬਚੇਗੀ ਨਹੀਂ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਜਦੋਂ ਐਂਬੂਲੈਂਸ ਆਈ ਤਾਂ ਗੁਰਪ੍ਰੀਤ ਨੂੰ ਕਸਬੇ ਦੇ ਸਭ ਤੋਂ ਵੱਡੇ ਹਸਪਤਾਲ ਲਿਜਾਇਆ ਗਿਆ, ਤਾਂ ਡਾਕਟਰਾਂ ਨੇ ਦੱਸਿਆ ਵੀ ਗੁਰਪ੍ਰੀਤ ਦੀ ਹਾਲਾਤ ਬਹੁਤ ਨਾਜ਼ੁਕ ਹੈ, ਪਰ ਉਹਨਾਂ ਨੇ ਬੱਚੇ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਨ ਦਾ ਫੈਸਲਾ ਕੀਤਾ। ਗੁਰਪ੍ਰੀਤ ਕੁਝ ਘੰਟਿਆਂ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੀ ਰਹੀ, ਪਰ ਅੰਤ ਵਿੱਚ ਉਸਨੇ ਦਮ ਤੋੜ ਦਿੱਤਾ। ਉਸ ਦੇ ਦਮ ਤੋੜਨ ਤੋਂ ਪਹਿਲਾਂ ਡਾਕਟਰਾਂ ਨੇ ਇੱਕ ਚਮਤਕਾਰ ਕਰ ਦਿਖਾਇਆ। ਉਹਨਾਂ ਨੇ ਗੁਰਪ੍ਰੀਤ ਦੇ ਸਰੀਰ ਵਿੱਚੋਂ ਬੱਚੇ ਨੂੰ ਜਿਉਂਦਾ ਬਾਹਰ ਕੱਢ ਲਿਆ। ਇਹ ਇੱਕ ਪੁੱਤਰ ਸੀ ਜਿਸ ਨੂੰ ਉਹਨਾਂ ਨੇ ਅਮਨ ਨਾਮ ਦਿੱਤਾ। ਅਮਨ ਇੱਕ ਛੋਟਾ ਅਤੇ ਕਮਜ਼ੋਰ ਬੱਚਾ ਸੀ, ਪਰ ਉਹ ਜਿਉਂਦਾ ਸੀ। ਗੁਰਪ੍ਰੀਤ ਦੇ ਪਿਆਰ ਦੀ ਆਖਰੀ ਨਿਸ਼ਾਨੀ। ਮਲਕੀਤ ਨੇ ਗੁਰਪ੍ਰੀਤ ਦੀ ਮੌਤ ਤੇ ਡਰਾਮੇਬਾਜ਼ੀ ਕੀਤੀ। ਉਸ ਨੇ ਦੁੱਖ ਦਾ ਦਿਖਾਵਾ ਕੀਤਾ, ਹੰਝੂ ਵਹਾਏ ਅਤੇ ਸਭ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਇਹ ਇੱਕ ਦੁਖਦ ਹਾਦਸਾ ਸੀ। ਕਸਬੇ ਦੀ ਪੁਲਿਸ ਨੇ ਵੀ ਜਾਂਚ ਕੀਤੀ, ਪਰ ਸਤਹੀ ਜਾਂਚ ਤੋਂ ਬਾਅਦ ਕੋਈ ਸਿੱਧਾ ਸਬੂਤ ਨਾ ਮਿਲਣ ਕਾਰਨ ਉਹਨਾਂ ਇੱਕ ਦੁਖਦ ਹਾਦਸਾ ਕਰਾਰ ਦੇ ਕੇ ਫਾਈਲ ਬੰਦ ਕਰ ਦਿੱਤੀ। ਮਲਕੀਤ ਨੇ ਸੋਚਿਆ ਕਿ ਉਹ ਹੁਣ ਆਜ਼ਾਦ ਹੈ ਅਤੇ ਉਸ ਦੇ ਰਾਹ ਵਿੱਚ ਹੁਣ ਕੋਈ ਰੁਕਾਵਟ ਨਹੀਂ ਹੈ। ਬੱਚੇ ਅਮਨ ਨੂੰ ਗੁਰਪ੍ਰੀਤ ਦੇ ਮਾਤਾ-ਪਿਤਾ, ਭਾਵ ਰਵਨੀਤ ਦੇ ਵੀ ਮਾਤਾ-ਪਿਤਾ ਨੇ ਪਾਲਣ ਦਾ ਫੈਸਲਾ ਕੀਤਾ। ਉਹ ਬਹੁਤ ਦੁਖੀ ਸਨ, ਪਰ ਅਮਨ ਨੂੰ ਆਪਣੀ ਧੀ ਦੀ ਆਖਰੀ ਨਿਸ਼ਾਨੀ ਮੰਨ ਕੇ ਉਹਨਾਂ ਨੇ ਉਸ ਨੂੰ ਪਾਲਣ ਦੀ ਜ਼ਿੰਮੇਵਾਰੀ ਲਈ। ਮਲਕੀਤ ਨੇ ਵੀ ਦਿਖਾਵੇ ਲਈ ਕਿਹਾ ਵੀ ਉਹ ਬੱਚੇ ਦੀ ਮਦਦ ਕਰੇਗਾ, ਪਰ ਅੰਦਰੋਂ ਉਹ ਵੀ ਇਸ ਤੋਂ ਛੁਟਕਾਰਾ ਪਾ ਕੇ ਬਹੁਤ ਖੁਸ਼ ਸੀ। ਗੁਰਪ੍ਰੀਤ ਦੀ ਮੌਤ ਤੋਂ ਬਾਅਦ ਰਵਨੀਤ ਬਹੁਤ ਦੁਖੀ ਸੀ। ਉਸਨੇ ਆਪਣੀ ਭੈਣ ਨੂੰ ਬਹੁਤ ਪਿਆਰ ਕੀਤਾ। ਇਸ ਦੁੱਖ ਦੇ ਦੌਰਾਨ ਹੀ ਰਵਨੀਤ ਨੂੰ ਗੁਰਪ੍ਰੀਤ ਦੀ ਇੱਕ ਪੁਰਾਣੀ ਡਾਇਰੀ ਮਿਲੀ, ਜੋ ਉਹ ਆਪਣੀ ਸਾਰੀ ਜ਼ਿੰਦਗੀ ਦੇ ਰਾਜ਼ ਲਿਖਣ ਲਈ ਵਰਤਦੀ ਸੀ। ਇਸ ਡਾਇਰੀ ਵਿੱਚ ਗੁਰਪ੍ਰੀਤ ਨੇ ਮਲਕੀਤ ਦੇ ਬਦਲਦੇ ਵਤੀਰੇ ਅਤੇ ਉਸ ਦੇ ਰਵਨੀਤ ਪ੍ਰਤੀ ਅਜੀਬ ਆਕਰਸ਼ਣ, ਉਸ ਦੇ ਸ਼ੱਕ ਅਤੇ ਡਰ ਬਾਰੇ ਵਿਸਥਾਰ ਨਾਲ ਲਿਖਿਆ ਸੀ। ਡਾਇਰੀ ਦੇ ਆਖਰੀ ਪੰਨਿਆਂ ਤੇ ਗੁਰਪ੍ਰੀਤ ਨੇ ਸਪਸ਼ਟ ਲਿਖਿਆ ਸੀ ਵੀ ਉਸ ਨੂੰ ਡਰ ਹੈ ਕਿ ਮਲਕੀਤ ਉਸ ਨੂੰ ਮਾਰ ਸਕਦਾ ਹੈ ਅਤੇ ਉਹ ਉਸ ਦੀ ਜ਼ਿੰਦਗੀ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੈ। ਇਹ ਪੜ੍ਹ ਕੇ ਰਵਨੀਤ ਦਾ ਖੂਨ ਖੌਲ ਉੱਠਿਆ। ਉਸ ਨੂੰ ਯਕੀਨ ਹੋ ਗਿਆ ਕਿ ਗੁਰਪ੍ਰੀਤ ਦੀ ਮੌਤ ਇੱਕ ਹਾਦਸਾ ਨਹੀਂ, ਸਗੋਂ ਮਲਕੀਤ ਦਾ ਕੀਤਾ ਹੋਇਆ ਕਤਲ ਹੈ। ਉਸ ਦੇ ਦਿਲ ਵਿੱਚ ਆਪਣੀ ਭੈਣ ਲਈ ਨਿਆਂ ਅਤੇ ਮਲਕੀਤ ਲਈ ਬਦਲੇ ਦੀ ਅੱਗ ਬਲ ਉੱਠੀ। ਰਵਨੀਤ ਨੇ ਠੰਡੇ ਦਿਮਾਗ ਨਾਲ ਸੋਚਿਆ। ਉਹ ਜਾਣਦੀ ਸੀ ਕਿ ਸਿੱਧੇ ਤੌਰ ਤੇ ਉਸ ਨੂੰ ਕੁਝ ਨਹੀਂ ਮਿਲੇਗਾ, ਕਿਉਂਕਿ ਪੁਲਿਸ ਨੇ ਕੇਸ ਬੰਦ ਕਰ ਦੇਣਾ ਹੈ। ਮਲਕੀਤ ਵੀ ਕੋਈ ਕੱਚਾ ਖਿਡਾਰੀ ਨਹੀਂ ਹੈ। ਉਸ ਦੀ ਵੀ ਚੰਗੇ ਚੰਗੇ ਵੱਡੇ ਵੱਡੇ ਨੇਤਾ ਤੱਕ ਗੱਲਬਾਤ ਹੈ। ਬਹੁਤ ਅਮੀਰ ਪਰਿਵਾਰ ਦਾ ਹੈ। ਸਿੱਧੀ ਤਰ੍ਹਾਂ ਉਸ ਨਾਲ ਲੜਿਆ ਨਹੀਂ ਜਾ ਸਕਦਾ ਅਤੇ ਕੋਈ ਵੀ ਸਿੱਧਾ ਸਬੂਤ ਨਹੀਂ ਸੀ। ਉਸ ਨੇ ਇੱਕ ਭਿਆਨਕ ਯੋਜਨਾ ਬਣਾਈ, ਮਲਕੀਤ ਨੂੰ ਉਸ ਦੀ ਹੀ ਚਲਾਕੀ ਨਾਲ ਫਸਾਉਣਾ। ਉਸ ਦੇ ਲਾਲਚ ਵਿੱਚ ਉਸ ਨੂੰ ਅੰਨ੍ਹਾ ਕਰਨਾ ਇੱਕ ਅਜਿਹਾ ਫੈਸਲਾ ਸੀ ਜੋ ਉਸ ਦੇ ਸੁਭਾਅ ਦੇ ਬਿਲਕੁਲ ਉਲਟ ਸੀ। ਉਸ ਨੂੰ ਮਾਨਸਿਕ ਤੌਰ ਤੇ ਬਹੁਤ ਪੀੜਾ ਹੋਈ, ਪਰ ਆਪਣੀ ਭੈਣ ਦੇ ਨਿਆਂ ਲਈ ਉਸ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ। ਸਮੇਂ ਦੇ ਨਾਲ ਮਲਕੀਤ ਨੇ ਹੌਲੀ-ਹੌਲੀ ਰਵਨੀਤ ਨੂੰ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ। ਉਸ ਨੇ ਰਵਨੀਤ ਨੂੰ ਇਹ ਯਕੀਨ ਦਿਲਵਾਇਆ ਵੀ ਉਹ ਉਸ ਨੂੰ ਕਿੰਨਾ ਪਿਆਰ ਕਰਦਾ ਹੈ ਅਤੇ ਕਿਵੇਂ ਉਹ ਗੁਰਪ੍ਰੀਤ ਦੀ ਮੌਤ ਤੋਂ ਬਾਅਦ ਕਿੰਨਾ ਇਕੱਲਾ ਮਹਿਸੂਸ ਕਰ ਰਿਹਾ ਹੈ। ਉਸ ਨੇ ਰਵਨੀਤ ਦੇ ਦਿਲ ਵਿੱਚ ਹਮਦਰਦੀ ਅਤੇ ਪਿਆਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਰਵਨੀਤ ਨੇ ਦਿਖਾਵਾ ਕੀਤਾ ਕਿ ਉਹ ਮਲਕੀਤ ਦੀਆਂ ਗੱਲਾਂ ਵਿੱਚ ਆ ਰਹੀ ਹੈ। ਉਸ ਨੇ ਆਪਣੀਆਂ ਭਾਵਨਾਵਾਂ ਨੂੰ ਪੂਰੀ ਤਰ੍ਹਾਂ ਕਾਬੂ ਵਿੱਚ ਰੱਖਿਆ ਅਤੇ ਆਪਣੇ ਚਿਹਰੇ ਤੇ ਇੱਕ ਨਕਾਬ ਚੜ੍ਹਾ ਲਿਆ। ਉਹ ਦੋਵੇਂ ਹੁਣ ਖੁੱਲ੍ਹੇਆਮ ਮਿਲਣ ਲੱਗੇ, ਪਰ ਹਰ ਮੁਲਾਕਾਤ ਵਿੱਚ ਰਵਨੀਤ ਦਾ ਉਦੇਸ਼ ਸਿਰਫ ਸਬੂਤ ਇਕੱਠੇ ਕਰਨਾ ਹੁੰਦਾ। ਉਹ ਮਲਕੀਤ ਨੂੰ ਗੱਲਾਂ ਹੀ ਗੱਲਾਂ ਦੇ ਵਿੱਚ ਉਸਦੇ ਪਿਛਲੇ ਜੀਵਨ, ਯਾਨੀ ਗੁਰਪ੍ਰੀਤ ਬਾਰੇ ਅਤੇ ਉਸਦੀ ਮੌਤ ਬਾਰੇ ਪੁੱਛਦੀ। ਮਲਕੀਤ, ਜੋ ਖੁਦ ਨੂੰ ਬਹੁਤ ਚਲਾਕ ਸਮਝਦਾ ਸੀ ਅਤੇ ਆਪਣੀ ਸਫਲਤਾ ਤੇ ਮਾਣ ਮਹਿਸੂਸ ਕਰਦਾ ਸੀ, ਕਈ ਵਾਰ ਆਪਣੀ ਚਲਾਕੀ ਬਾਰੇ ਸ਼ੇਖੀ ਮਾਰ ਦਿੰਦਾ। ਰਵਨੀਤ ਨੇ ਇਹਨਾਂ ਗੱਲਾਂ ਨੂੰ ਗੁਪਤ ਰੂਪ ਵਿੱਚ ਇੱਕ ਛੋਟੇ ਵੌਇਸ ਰਿਕਾਰਡਰ ਵਿੱਚ ਰਿਕਾਰਡ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮਲਕੀਤ ਉਸ ਨਾਲ ਇਕੱਲਾ ਹੁੰਦਾ ਤਾਂ ਆਪਣੀ ਚਲਾਕੀ ਤੇ ਮਾਣ ਮਹਿਸੂਸ ਕਰਦਾ। ਇੱਕ ਖਾਸ ਰਿਕਾਰਡਿੰਗ ਦੇ ਵਿੱਚ ਮਲਕੀਤ ਨੇ ਨਸ਼ੇ ਦੀ ਹਾਲਤ ਵਿੱਚ ਅਸਿੱਧੇ ਤੌਰ ਤੇ ਕਬੂਲ ਕਰ ਲਿਆ ਕਿ ਉਸਨੇ ਗੁਰਪ੍ਰੀਤ ਨੂੰ ਕਿਵੇਂ ਆਪਣੇ ਰਾਹੋਂ ਹਟਾਇਆ ਸੀ ਅਤੇ ਉਸ ਨੂੰ ਕੋਈ ਫੜ ਵੀ ਨਹੀਂ ਸਕਿਆ। ਸਮਾਜ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਹੋਣ ਲੱਗੀਆਂ। ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਕਿ ਗੁਰਪ੍ਰੀਤ ਦੀ ਮੌਤ ਪਿੱਛੇ ਮਲਕੀਤ ਅਤੇ ਰਵਨੀਤ ਦੋਵਾਂ ਦਾ ਹੱਥ ਹੋ ਸਕਦਾ ਹੈ, ਪਰ ਕੋਈ ਠੋਸ ਸਬੂਤ ਨਾ ਹੋਣ ਕਾਰਨ ਇਹ ਸਿਰਫ ਗੱਲਾਂ ਬਣ ਕੇ ਰਹਿ ਗਈਆਂ। ਗੁਰਪ੍ਰੀਤ ਦੇ ਮਾਤਾ-ਪਿਤਾ, ਜੋ ਸੋਗ ਦੇ ਵਿੱਚ ਡੁੱਬੇ ਹੋਏ ਸਨ ਅਤੇ ਅਮਨ ਦੀ ਪਰਵਰਿਸ਼ ਵਿੱਚ ਰੁੱਝੇ ਸਨ, ਉਹਨਾਂ ਨੇ ਮਲਕੀਤ ਤੇ ਕੋਈ ਸਿੱਧਾ ਸ਼ੱਕ ਨਹੀਂ ਕੀਤਾ। ਉਹਨਾਂ ਨੂੰ ਸਿਰਫ ਰਵਨੀਤ ਦੇ ਵਤੀਰੇ ਤੇ ਥੋੜਾ ਅਜੀਬ ਲੱਗਦਾ ਸੀ। ਇੱਕ ਸਾਲ ਬੀਤ ਗਿਆ। ਮਲਕੀਤ ਨੇ ਰਵਨੀਤ ਦੇ ਮਾਤਾ-ਪਿਤਾ ਅੱਗੇ ਰਵਨੀਤ ਨਾਲ ਵਿਆਹ ਕਰਾਉਣ ਦੀ ਇੱਛਾ ਜ਼ਾਹਰ ਕੀਤੀ। ਰਵਨੀਤ ਦੇ ਮਾਤਾ-ਪਿਤਾ ਪਹਿਲਾਂ ਤਾਂ ਹੈਰਾਨ ਹੋਏ, ਪਰ ਫਿਰ ਇਹ ਸੋਚ ਕੇ ਕਿ ਉਹਨਾਂ ਦੀ ਇੱਕ ਧੀ ਦਾ ਘਰ ਉਜੜ ਚੁੱਕਾ ਹੈ ਅਤੇ ਦੂਜੀ ਧੀ ਨੂੰ ਇੱਕ ਸਹਾਰਾ ਮਿਲ ਜਾਵੇਗਾ ਅਤੇ ਨਾਲ ਹੀ ਉਹਨਾਂ ਦਾ ਦੋਹਤਾ ਅਮਨ ਵੀ ਆਪਣੇ ਪਿਤਾ ਦੇ ਕੋਲ ਰਹਿ ਸਕੇਗਾ, ਉਹਨਾਂ ਨੇ ਬਹੁਤ ਸੋਚ ਵਿਚਾਰ ਤੋਂ ਬਾਅਦ ਇਸ ਰਿਸ਼ਤੇ ਲਈ ਹਾਮੀ ਭਰ ਦਿੱਤੀ। ਰਵਨੀਤ ਵੀ ਇਸ ਵਿਆਹ ਲਈ ਤਿਆਰ ਸੀ। ਉਸ ਦੇ ਚਿਹਰੇ ਤੇ ਕੋਈ ਖਾਸ ਭਾਵ ਨਹੀਂ ਸਨ, ਜਿਵੇਂ ਉਹ ਅੰਦਰੋਂ ਬਹੁਤ ਸ਼ਾਂਤ ਹੋਵੇ, ਪਰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਠੰਡੀ ਚਮਕ ਸੀ, ਸ਼ਾਇਦ ਬਦਲੇ ਦੀ ਚਮਕ। ਵਿਆਹ ਦੀਆਂ ਰਸਮਾਂ ਸਿੱਧੇ ਸਾਦੇ ਢੰਗ ਨਾਲ ਹੋਈਆਂ। ਮਲਕੀਤ ਬਹੁਤ ਖੁਸ਼ ਸੀ। ਉਸਨੇ ਸੋਚਿਆ ਕਿ ਉਸਨੇ ਸਭ ਕੁਝ ਹਾਸਲ ਕਰ ਲਿਆ ਹੈ। ਉਸ ਦੀ ਸਭ ਤੋਂ ਵੱਡੀ ਇੱਛਾ ਰਵਨੀਤ ਉਸ ਦੇ ਨਾਲ ਸੀ। ਉਹ ਹੁਣ ਇੱਕ ਖੁਸ਼ਹਾਲ ਜ਼ਿੰਦਗੀ ਦੀ ਕਲਪਨਾ ਕਰ ਰਿਹਾ ਸੀ, ਜਿੱਥੇ ਕੋਈ ਰੋਕ ਟੋਕ ਨਹੀਂ ਹੋਵੇਗੀ, ਕੋਈ ਗੁਰਪ੍ਰੀਤ ਨਹੀਂ ਹੋਵੇਗੀ। ਉਸ ਨੂੰ ਨਹੀਂ ਪਤਾ ਸੀ ਕਿ ਉਸ ਦਾ ਖੁਦ ਦਾ ਵਿਛਾਇਆ ਜਾਲ ਉਸ ਤੇ ਹੀ ਗਲ ਦਾ ਫਾਹਾ ਬਣਨ ਵਾਲਾ ਸੀ। ਆਖਿਰਕਾਰ ਉਹ ਰਾਤ ਆ ਗਈ। ਮਲਕੀਤ ਅਤੇ ਰਵਨੀਤ ਦੀ ਪਹਿਲੀ ਰਾਤ ਦਾ ਕਮਰਾ ਸਜਿਆ ਸੀ। ਮਲਕੀਤ ਦੇ ਦਿਲ ਵਿੱਚ ਉਤਸ਼ਾਹ ਅਤੇ ਜਿੱਤ ਦਾ ਅਹਿਸਾਸ ਭਰਿਆ ਸੀ। ਉਹ ਰਵਨੀਤ ਕੋਲ ਗਿਆ, ਜਿਸ ਦੀ ਖੂਬਸੂਰਤੀ ਉਸ ਨੂੰ ਹੋਰ ਵੀ ਆਕਰਸ਼ਿਤ ਕਰ ਰਹੀ ਸੀ। ਉਹ ਰਵਨੀਤ ਦੇ ਕੋਲ ਬੈਠ ਗਿਆ, ਉਸ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲਿਆ। "ਰਵਨੀਤ," ਮਲਕੀਤ ਨੇ ਨਸ਼ੀਲੀ ਆਵਾਜ਼ ਵਿੱਚ ਕਿਹਾ, "ਅੱਜ ਤੋਂ ਸਾਡਾ ਨਵਾਂ ਜੀਵਨ ਸ਼ੁਰੂ ਹੋ ਰਿਹਾ ਹੈ। ਅਸੀਂ ਹੁਣ ਹਮੇਸ਼ਾ ਲਈ ਇੱਕ ਹਾਂ। ਅੰਤ ਵਿੱਚ ਸਭ ਕੁਝ ਉਹੀ ਹੋਇਆ ਜੋ ਮੈਂ ਚਾਹੁੰਦਾ ਸੀ।" ਰਵਨੀਤ ਦੇ ਚਿਹਰੇ ਤੇ ਇੱਕ ਰਹੱਸਮਈ ਮੁਸਕਾਨ ਆਈ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਠੰਡਕ ਸੀ, ਜੋ ਮਲਕੀਤ ਨੂੰ ਬੇਚੈਨ ਕਰ ਰਹੀ ਸੀ। ਉਹ ਇੱਕ ਪਲ ਲਈ ਸ਼ਾਂਤ ਰਹੀ, ਫਿਰ ਧੀਮੀ ਪਰ ਦ੍ਰਿੜ ਆਵਾਜ਼ ਵਿੱਚ ਬੋਲੀ, "ਮੇਰੀਆਂ ਖੁਸ਼ੀਆਂ, ਮੇਰੀਆਂ ਖੁਸ਼ੀਆਂ ਤਾਂ ਬਹੁਤ ਪਹਿਲਾਂ ਖੋਹੀਆਂ ਜਾ ਚੁੱਕੀਆਂ ਹਨ, ਮਲਕੀਤ। ਜਦੋਂ ਮੇਰੀ ਭੈਣ, ਤੇਰੀ ਪਤਨੀ ਗੁਰਪ੍ਰੀਤ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਝੁੱਲ ਰਹੀ ਸੀ ਅਤੇ ਤੂੰ ਉਸ ਦੇ ਸਾਹਮਣੇ ਇੱਕ ਨਕਾਬ ਪਾਈ ਬੈਠਾ ਸੀ। ਤੂੰ ਸੋਚਿਆ ਕਿ ਤੂੰ ਸਭ ਕੁਝ ਮਿਟਾ ਦਿੱਤਾ ਮਲਕੀਤ, ਤੂੰ ਸੋਚਿਆ ਕਿ ਤੇਰਾ ਰਾਜ਼ ਮੇਰੇ ਸਾਹਮਣੇ ਕਦੇ ਖੁੱਲ੍ਹੇਗਾ ਨਹੀਂ। ਮਲਕੀਤ ਦਾ ਸਾਰਾ ਸਰੀਰ ਠੰਡਾ ਹੋ ਗਿਆ। ਉਸ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕਣ ਲੱਗਾ। ਉਸ ਨੂੰ ਅਹਿਸਾਸ ਹੋ ਗਿਆ ਕਿ ਕੁਝ ਗਲਤ ਹੈ। ਉਹ ਰਵਨੀਤ ਦੇ ਸ਼ਬਦਾਂ ਦਾ ਮਤਲਬ ਸਮਝਣ ਦੀ ਹਜੇ ਕੋਸ਼ਿਸ਼ ਹੀ ਕਰ ਰਿਹਾ ਸੀ, ਪਰ ਉਸ ਦੇ ਦਿਮਾਗ ਵਿੱਚ ਸਿਰਫ ਇੱਕ ਹੀ ਖਿਆਲ ਗੂੰਜ ਰਿਹਾ ਸੀ, ਇਹ ਕੀ ਕਰ ਰਹੀ ਹੈ? ਇਹ ਸੱਚਮੁੱਚ ਜਾਣਦੀ ਹੈ? ਉਸ ਨੂੰ ਲੱਗਿਆ ਜਿਵੇਂ ਕਮਰੇ ਦੀਆਂ ਦੀਵਾਰਾਂ ਉਸ ਦੇ ਨੇੜੇ ਆ ਰਹੀਆਂ ਹੋਣ ਅਤੇ ਉਸ ਦਾ ਸਾਹ ਘੁੱਟ ਰਿਹਾ ਹੋਵੇ। ਉਸ ਦੀ ਜਿੱਤ ਦਾ ਅਹਿਸਾਸ ਹੁਣ ਡਰ ਵਿੱਚ ਬਦਲ ਗਿਆ ਸੀ। ਰਵਨੀਤ ਨੇ ਆਪਣਾ ਹੱਥ ਉਠਾਇਆ ਅਤੇ ਕਮਰੇ ਦੇ ਇੱਕ ਕੋਨੇ ਵਿੱਚ ਪਈ ਇੱਕ ਪੁਰਾਣੀ ਲੱਕੜ ਦੀ ਅਲਮਾਰੀ ਵੱਲ ਇਸ਼ਾਰਾ ਕੀਤਾ। ਇਹ ਅਲਮਾਰੀ ਬਹੁਤ ਪੁਰਾਣੀ ਸੀ, ਜੋ ਉਸ ਦੇ ਸਹੁਰੇ ਘਰ ਵਿੱਚ ਪਹਿਲਾਂ ਤੋਂ ਹੀ ਸੀ। ਉਹ ਅਲਮਾਰੀ, ਉਸ ਦੇ ਅੰਦਰ ਉਹ ਸਭ ਕੁਝ ਹੈ ਜੋ ਅੱਜ ਰਾਤ ਤੇਰੀਆਂ ਅੱਖਾਂ ਖੋਲ੍ਹ ਦੇਵੇਗਾ। ਜਾ, ਖੋਲ੍ਹ ਉਸ ਨੂੰ। ਉਸ ਦੀ ਆਵਾਜ਼ ਹੁਣ ਇੱਕ ਸ਼ਾਂਤ ਧਮਕੀ ਵਾਂਗ ਲੱਗ ਰਹੀ ਸੀ, ਜੋ ਮਲਕੀਤ ਦੇ ਕੰਨਾਂ ਵਿੱਚ ਜ਼ਹਿਰ ਘੋਲ ਰਹੀ ਸੀ। ਮਲਕੀਤ ਦੇ ਪੈਰ ਕੰਬ ਰਹੇ ਸਨ, ਜਿਵੇਂ ਕਿਸੇ ਅਦ੍ਰਿਸ਼ ਸ਼ਕਤੀ ਨੇ ਉਸ ਨੂੰ ਜਕੜ ਲਿਆ ਹੋਵੇ, ਪਰ ਰਵਨੀਤ ਦੀਆਂ ਅੱਖਾਂ ਵਿੱਚ ਅਜਿਹਾ ਜ਼ੋਰ ਸੀ ਕਿ ਉਹ ਮਜਬੂਰ ਹੋ ਗਿਆ ਸੀ। ਕੰਬਦੇ ਹੱਥਾਂ ਨਾਲ ਉਹ ਅਲਮਾਰੀ ਵੱਲ ਵਧਿਆ। ਉਸ ਨੂੰ ਲੱਗਿਆ ਕਿ ਉਹ ਕਿਸੇ ਭਿਆਨਕ ਸੁਪਨੇ ਵਿੱਚ ਹੈ। ਹਰ ਇੱਕ ਕਦਮ ਉਸ ਨੂੰ ਉਸ ਦੇ ਕੀਤੇ ਪਾਪ ਦੇ ਹੋਰ ਨੇੜੇ ਲੈ ਕੇ ਜਾ ਰਿਹਾ ਸੀ। ਉਸਨੇ ਅਲਮਾਰੀ ਦਾ ਦਰਵਾਜ਼ਾ ਖੋਲ੍ਹਿਆ। ਅੰਦਰੋਂ ਇੱਕ ਅਜੀਬ ਜਿਹੀ ਠੰਡੀ ਹਵਾ ਬਾਹਰ ਆਈ, ਜਿਵੇਂ ਕਿਸੇ ਕਬਰ ਵਿੱਚੋਂ ਹੋਵੇ। ਉਸ ਦੀਆਂ ਅੱਖਾਂ ਨੇ ਜੋ ਦ੍ਰਿਸ਼ ਦੇਖਿਆ, ਉਸ ਨੂੰ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਅਲਮਾਰੀ ਦੇ ਅੰਦਰ ਇੱਕ ਆਲੀਸ਼ਾਨ ਚਮਚਮਾਂਦੇ ਲਿਫਾਫੇ ਦੇ ਵਿੱਚ ਇੱਕ ਡਾਇਰੀ ਪਈ ਸੀ। ਡਾਇਰੀ ਦੇ ਉੱਪਰ ਇੱਕ ਛੋਟਾ ਜਿਹਾ ਡਿਜੀਟਲ ਵਾਇਸ ਰਿਕਾਰਡਰ ਰੱਖਿਆ ਸੀ। ਗੁਰਪ੍ਰੀਤ ਦੀ ਡਾਇਰੀ ਦੇ ਪਹਿਲੇ ਪੰਨੇ ਤੇ ਵੱਡੇ ਵੱਡੇ ਅੱਖਰਾਂ ਵਿੱਚ ਲਿਖਿਆ ਸੀ, ਮੇਰੇ ਪਤੀ ਮਲਕੀਤ ਦੀ ਅਸਲੀਅਤ। ਮਲਕੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੇ ਦਿਮਾਗ ਵਿੱਚ ਸਾਰੀ ਕਹਾਣੀ ਕੌਂਦ ਗਈ। ਰਵਨੀਤ ਉਸ ਨੂੰ ਹੁਣ ਵੀ ਉਸੇ ਮੁਸਕਾਨ ਨਾਲ ਦੇਖ ਰਹੀ ਸੀ। ਕੀ ਤੂੰ ਜਾਣਦੀ ਹੈ ਇਹ ਕੀ ਹੈ? ਮਲਕੀਤ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਮੈਂ ਸਭ ਕੁਝ ਜਾਣਦੀ ਹਾਂ ਮਲਕੀਤ, ਰਵਨੀਤ ਨੇ ਸ਼ਾਂਤੀ ਨਾਲ ਕਿਹਾ। ਮੈਂ ਜਾਣਦੀ ਹਾਂ ਕਿ ਤੂੰ ਮੇਰੀ ਭੈਣ ਨੂੰ ਕਿਵੇਂ ਮਾਰਿਆ। ਮੈਂ ਇਹ ਵੀ ਜਾਣਦੀ ਹਾਂ ਤੂੰ ਕਿਵੇਂ ਮੇਰੇ ਪਿਆਰ ਵਿੱਚ ਅੰਨ੍ਹਾ ਹੋਣ ਦਾ ਦਿਖਾਵਾ ਕਰਕੇ ਇੱਕ ਮਾਸੂਮ ਦੀ ਜਾਨ ਲੈ ਲਈ। ਇਹ ਡਾਇਰੀ ਮੇਰੀ ਭੈਣ ਨੇ ਆਪਣੀ ਮੌਤ ਤੋਂ ਕੁਝ ਦਿਨ ਪਹਿਲਾਂ ਲਿਖਣੀ ਸ਼ੁਰੂ ਕੀਤੀ, ਜਦੋਂ ਉਸ ਨੂੰ ਤੇਰੀ ਅਤੇ ਤੇਰੀ ਬਦਲਦੀ ਨੀਅਤ ਤੇ ਸ਼ੱਕ ਹੋਣਾ ਸ਼ੁਰੂ ਹੋਇਆ। ਮਲਕੀਤ ਨੇ ਡਾਇਰੀ ਖੋਲ੍ਹੀ। ਪੰਨੇ ਦਰ ਪੰਨੇ ਉਸ ਦੇ ਸਾਰੇ ਕਾਰੇ ਲਿਖੇ ਹੋਏ ਸਨ। ਉਸ ਦੀ ਬੇਵਫਾਈ, ਉਸ ਦਾ ਲਾਲਚ, ਉਸ ਦਾ ਕਾਮ, ਉਸ ਦੀ ਬੋਰੀਅਤ ਅਤੇ ਅੰਤ ਵਿੱਚ ਗੁਰਪ੍ਰੀਤ ਦਾ ਇਹ ਡਰ ਕਿ ਉਸ ਨੂੰ ਜਾਨ ਦਾ ਖਤਰਾ ਹੈ ਅਤੇ ਮਲਕੀਤ ਉਸ ਨੂੰ ਖਤਮ ਕਰਨਾ ਚਾਹੁੰਦਾ ਹੈ। ਅਤੇ ਇਹ ਵੌਇਸ ਰਿਕਾਰਡਰ? ਮਲਕੀਤ ਨੇ ਉਸ ਛੋਟੇ ਜਿਹੇ ਡਿਵਾਈਸ ਵੱਲ ਇਸ਼ਾਰਾ ਕਰਦਿਆਂ ਪੁੱਛਿਆ। ਉਸ ਦੀ ਆਵਾਜ਼ ਸੁੱਕ ਚੁੱਕੀ ਸੀ। ਉਹ, ਰਵਨੀਤ ਨੇ ਮੁਸਕਰਾਉਂਦਿਆਂ ਕਿਹਾ, ਉਹ ਤਾਂ ਤੇਰੀ ਖੁਦ ਦੀ ਜ਼ੁਬਾਨੀ ਕਬੂਲੀ ਹੈ ਮਲਕੀਤ। ਤੈਨੂੰ ਯਾਦ ਹੈ ਇੱਕ ਦਿਨ ਜਦੋਂ ਤੂੰ ਨਸ਼ੇ ਦੀ ਹਾਲਤ ਵਿੱਚ ਆਪਣੀ ਚਲਾਕੀ ਤੇ ਮਾਣ ਕਰਦਾ ਹੋਇਆ ਮੈਨੂੰ ਦੱਸ ਰਿਹਾ ਸੀ ਤੂੰ ਕਿਵੇਂ ਸਭ ਨੂੰ ਮੂਰਖ ਬਣਾਇਆ, ਕਿਵੇਂ ਤੂੰ ਗੁਰਪ੍ਰੀਤ ਨੂੰ ਆਪਣੇ ਰਾਹੋਂ ਹਟਾਇਆ ਅਤੇ ਕੋਈ ਤੈਨੂੰ ਫੜ ਵੀ ਨਹੀਂ ਸਕਿਆ। ਤੂੰ ਕਿਹਾ ਸੀ ਕਿ ਤੂੰ ਬਹੁਤ ਹੁਸ਼ਿਆਰ ਹੈ। ਮੈਂ ਉਹ ਸਭ ਕੁਝ ਰਿਕਾਰਡ ਕਰ ਲਿਆ। ਦੇਖ, ਮੈਂ ਤੇਰੇ ਨਾਲ ਵਿਆਹ ਸਿਰਫ ਇਸ ਲਈ ਕੀਤਾ ਸੀ ਕਿ ਮੈਂ ਤੇਰੇ ਨੇੜੇ ਆ ਸਕਾਂ ਅਤੇ ਤੈਨੂੰ ਫਸਾਉਣ ਲਈ ਹੋਰ ਸਬੂਤ ਇਕੱਠੇ ਕਰ ਸਕਾਂ। ਮੈਂ ਆਪਣੀ ਭੈਣ ਦੇ ਕਤਲ ਦਾ ਬਦਲਾ ਲੈਣ ਲਈ ਇਹ ਜਾਲ ਬੁਣਿਆ ਸੀ, ਭਾਵੇਂ ਇਸ ਲਈ ਮੈਨੂੰ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਉਣਾ ਪਿਆ। ਮਲਕੀਤ ਦਾ ਸਿਰ ਘੁੰਮਣ ਲੱਗਿਆ, ਉਹ ਡਿੱਗ ਪਿਆ। ਉਸ ਦੇ ਮੂੰਹੋਂ ਇੱਕ ਦਰਦਨਾਕ ਚੀਕ ਨਿਕਲੀ। ਉਸਨੇ ਸੋਚਿਆ ਸੀ ਕਿ ਉਸਨੇ ਰਵਨੀਤ ਦੀ ਖਾਤਰ ਆਪਣੀ ਪਤਨੀ ਨੂੰ ਮਾਰਿਆ ਹੈ, ਪਰ ਰਵਨੀਤ ਤਾਂ ਸ਼ੁਰੂ ਤੋਂ ਹੀ ਬਦਲੇ ਦੀ ਅੱਗ ਵਿੱਚ ਸੜ ਰਹੀ ਸੀ। ਉਸਨੇ ਮਲਕੀਤ ਨਾਲ ਵਿਆਹ ਸਿਰਫ ਉਸ ਨੂੰ ਫਸਾਉਣ ਲਈ ਕੀਤਾ ਸੀ। ਉਸ ਦੀਆਂ ਅੱਖਾਂ ਸਾਹਮਣੇ ਸਭ ਕੁਝ ਸਪਸ਼ਟ ਹੋ ਗਿਆ। ਰਵਨੀਤ ਦਾ ਹਰ ਸ਼ਬਦ, ਹਰ ਮੁਸਕਾਨ ਸਭ ਇੱਕ ਸਾਜ਼ਿਸ਼ ਦਾ ਹਿੱਸਾ ਸੀ। ਅਤੇ ਅਮਨ, ਰਵਨੀਤ ਨੇ ਠੰਡੀ ਆਵਾਜ਼ ਵਿੱਚ ਅੱਗੇ ਕਿਹਾ, ਤੇਰਾ ਬੱਚਾ, ਗੁਰਪ੍ਰੀਤ ਦਾ ਪੁੱਤਰ, ਤੂੰ ਸੋਚਿਆ ਸੀ ਕਿ ਤੂੰ ਉਸ ਨੂੰ ਛੱਡ ਦਿੱਤਾ। ਨਹੀਂ ਮਲਕੀਤ, ਨਹੀਂ। ਅਮਨ ਮੇਰੀ ਜ਼ਿੰਦਗੀ ਦਾ ਇੱਕੋ ਇੱਕ ਉਦੇਸ਼ ਹੈ। ਉਹ ਵੱਡਾ ਹੋਵੇਗਾ ਅਤੇ ਤੈਨੂੰ ਤੇਰੇ ਕਰਮਾਂ ਦਾ ਫਲ ਦੇਵੇਗਾ। ਮੈਂ ਤੈਨੂੰ ਹਰ ਪਲ ਇਸ ਰਾਜ਼ ਨਾਲ ਜਿਉਣ ਲਈ ਮਜਬੂਰ ਕਰਾਂਗੀ। ਤੂੰ ਹਰ ਰਾਤ ਗੁਰਪ੍ਰੀਤ ਦੀ ਆਤਮਾ ਨੂੰ ਆਪਣੇ ਆਸੇ-ਪਾਸੇ ਮਹਿਸੂਸ ਕਰੇਂਗਾ। ਤੇਰੀ ਜ਼ਿੰਦਗੀ ਇੱਕ ਜਿਉਂਦੀ ਜਾਗਦੀ ਨਰਕ ਬਣ ਜਾਵੇਗੀ। ਮਲਕੀਤ ਨੇ ਆਪਣੀਆਂ ਅੱਖਾਂ ਵਿੱਚ ਹੰਝੂਆਂ ਨਾਲ ਰਵਨੀਤ ਵੱਲ ਦੇਖਿਆ। ਉਸ ਦੇ ਚਿਹਰੇ ਤੇ ਹੁਣ ਕੋਈ ਖੂਬਸੂਰਤੀ ਨਹੀਂ ਸੀ, ਬਲਕਿ ਇੱਕ ਬਦਲੇ ਦੀ ਅੱਗ ਸੀ। ਰਵਨੀਤ ਨੇ ਉਹ ਵੌਇਸ ਰਿਕਾਰਡਰ ਅਤੇ ਡਾਇਰੀ ਚੁੱਕੀ। ਹੁਣ ਮਲਕੀਤ, ਉਸਨੇ ਕਿਹਾ, ਤੇਰੀ ਵਾਰੀ ਹੈ, ਤੂੰ ਆਪਣੇ ਕੀਤੇ ਦੀ ਸਜ਼ਾ ਭੁਗਤੇਂਗਾ। ਅਗਲੀ ਸਵੇਰ ਰੰਗਪੁਰ ਕਸਬੇ ਦੇ ਵਿੱਚ ਵੱਡਾ ਖੁਲਾਸਾ ਹੋਇਆ। ਰਵਨੀਤ ਨੇ ਇੱਕ ਨਾਮਵਰ ਵਕੀਲ ਦੀ ਮਦਦ ਨਾਲ ਸਾਰੇ ਸਬੂਤ ਪੁਲਿਸ ਦੇ ਅੱਗੇ ਪੇਸ਼ ਕੀਤੇ। ਗੁਰਪ੍ਰੀਤ ਦੀ ਡਾਇਰੀ, ਜਿਸ ਵਿੱਚ ਮਲਕੀਤ ਦੇ ਇਰਾਦਿਆਂ ਦਾ ਸਪਸ਼ਟ ਜ਼ਿਕਰ ਸੀ, ਅਤੇ ਵੌਇਸ ਰਿਕਾਰਡਰ, ਜਿਸ ਵਿੱਚ ਮਲਕੀਤ ਦੀ ਆਪਣੀ ਜ਼ੁਬਾਨੀ ਕਬੂਲੀ ਸ਼ਾਮਲ ਸੀ। ਪਹਿਲਾਂ ਤਾਂ ਪੁਲਿਸ ਨੇ ਝਿਜਕ ਦਿਖਾਈ, ਕਿਉਂਕਿ ਕੇਸ ਬੰਦ ਹੋ ਚੁੱਕਿਆ ਸੀ ਅਤੇ ਮਲਕੀਤ ਇੱਕ ਪ੍ਰਭਾਵਸ਼ਾਲੀ ਵਿਅਕਤੀ ਸੀ, ਪਰ ਰਵਨੀਤ ਦੀ ਦ੍ਰਿੜਤਾ, ਵਕੀਲ ਦੀ ਯੋਗਤਾ ਅਤੇ ਸਬੂਤਾਂ ਦੀ ਠੋਸਤਾ ਨੇ ਉਹਨਾਂ ਨੂੰ ਕੇਸ ਮੁੜ ਖੋਲ੍ਹਣ ਲਈ ਮਜਬੂਰ ਕੀਤਾ। ਸਾਰਾ ਕਸਬਾ ਹੈਰਾਨ ਸੀ। ਜਿਸ ਮਲਕੀਤ ਨੂੰ ਇੱਕ ਸਫਲ ਵਪਾਰੀ ਅਤੇ ਇੱਕ ਦੁਖੀ ਪਤੀ ਮੰਨਿਆ ਜਾਂਦਾ ਸੀ, ਉਹ ਇੱਕ ਨਿਰਦਈ ਕਾਤਲ ਨਿਕਲਿਆ। ਪੁਲਿਸ ਨੇ ਮਲਕੀਤ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਉਸ ਦਾ ਕੇਸ ਅਦਾਲਤ ਵਿੱਚ ਚੱਲਿਆ, ਲੇਕਿਨ ਬਹੁਤਾ ਲੰਮਾ ਨਹੀਂ ਚੱਲ ਸਕਿਆ ਅਤੇ ਸਾਰੇ ਸਬੂਤਾਂ ਦੇ ਆਧਾਰ ਤੇ, ਖਾਸ ਕਰਕੇ ਉਸ ਦੀ ਆਪਣੀ ਆਵਾਜ਼ ਦੀ ਕਬੂਲੀ ਕਾਰਨ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਨਿਆਂ ਦੀ ਜਿੱਤ ਹੋਈ। ਮਲਕੀਤ ਜੇਲ੍ਹ ਦੇ ਵਿੱਚ ਬੈਠਾ ਹੈ, ਹਰ ਪਲ ਆਪਣੇ ਕੀਤੇ ਕਰਮਾਂ ਦਾ ਫਲ ਭੁਗਤ ਰਿਹਾ ਹੈ। ਉਸ ਨੂੰ ਗੁਰਪ੍ਰੀਤ ਦੀ ਭੋਲੀ ਸੂਰਤ, ਉਸ ਦੇ ਪਿਆਰ ਭਰੇ ਸ਼ਬਦ ਅਤੇ ਫਿਰ ਉਸ ਦਾ ਦਰਦਨਾਕ ਅੰਤ ਯਾਦ ਆਉਂਦਾ ਹੈ। ਉਸ ਨੂੰ ਰਵਨੀਤ ਦੀ ਖੂਬਸੂਰਤੀ ਯਾਦ ਆਉਂਦੀ ਹੈ, ਜੋ ਉਸ ਦੇ ਲਈ ਜਾਲ ਬਣ ਗਈ। ਉਸ ਨੇ ਲਾਲਚ ਵਿੱਚ ਆ ਕੇ ਜੋ ਪਾਪ ਕੀਤਾ, ਉਸ ਦੀ ਸਜ਼ਾ ਉਸ ਨੂੰ ਹਰ ਦਿਨ, ਹਰ ਪਲ, ਹਰ ਛਿਣ ਮਿਲ ਰਹੀ ਹੈ। ਉਸ ਦੀ ਜ਼ਿੰਦਗੀ ਹੁਣ ਸਿਰਫ ਇੱਕ ਅੰਧੇਰੀ ਕੋਠੜੀ ਵਿੱਚ ਸੀ, ਜਿੱਥੇ ਉਹ ਆਪਣੇ ਪਰਛਾਵੇਂ ਦੀ ਅੱਗ ਵਿੱਚ ਸੜ ਰਿਹਾ ਹੈ। ਦੂਜੇ ਪਾਸੇ ਰਵਨੀਤ ਨੇ ਆਪਣੇ ਮਾਤਾ-ਪਿਤਾ ਨਾਲ ਮਿਲ ਕੇ ਅਮਨ ਨੂੰ ਪਾਲਿਆ। ਉਸ ਨੇ ਆਪਣੀ ਨਿੱਜੀ ਜ਼ਿੰਦਗੀ ਨੂੰ ਪਿੱਛੇ ਛੱਡ ਕੇ ਆਪਣੀ ਭੈਣ ਨੂੰ ਨਿਆਂ ਦਿਵਾਉਣ ਅਤੇ ਅਮਨ ਨੂੰ ਇੱਕ ਚੰਗਾ ਭਵਿੱਖ ਦੇਣ ਨੂੰ ਆਪਣਾ ਉਦੇਸ਼ ਬਣਾਇਆ। ਉਸਨੇ ਅਮਨ ਨੂੰ ਬਹੁਤ ਪਿਆਰ ਦਿੱਤਾ, ਉਸ ਨੂੰ ਇੱਕ ਚੰਗਾ ਇਨਸਾਨ ਬਣਾਇਆ, ਇੱਕ ਗੁਰਸਿੱਖ, ਸੁਆਬਤ ਸੂਰਤ, ਚੰਗਾ ਇਨਸਾਨ, ਅਤੇ ਉਸ ਨੂੰ ਕਦੇ ਵੀ ਮਹਿਸੂਸ ਨਹੀਂ ਹੋਣ ਦਿੱਤਾ ਕਿ ਉਹ ਬਿਨਾਂ ਮਾਪਿਓ ਦੇ ਹੈ। ਰਵਨੀਤ ਨੇ ਆਪਣੀ ਖੂਬਸੂਰਤੀ ਅਤੇ ਚਲਾਕੀ ਨੂੰ ਬਦਲੇ ਲਈ ਇੱਕ ਹਥਿਆਰ ਵਜੋਂ ਵਰਤਿਆ।
ਅਤੇ ਅੰਤ ਦੇ ਵਿੱਚ ਗੁਰਪ੍ਰੀਤ ਨੂੰ ਇਨਸਾਫ ਦਿਵਾਇਆ। ਉਸਨੇ ਇਹ ਸਾਬਤ ਕਰ ਦਿੱਤਾ ਵੀ ਸੱਚ ਅਤੇ ਨਿਆਂ ਕਦੇ ਹਾਰਦਾ ਨਹੀਂ। ਰੱਬ ਕਈ ਵਾਰ ਦੇਰ ਜ਼ਰੂਰ ਕਰਦਾ ਹੈ, ਲੇਕਿਨ ਉਸਦੇ ਘਰ ਦੇ ਵਿੱਚ ਹਨੇਰ ਨਹੀਂ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਇਸ ਨੂੰ WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਜੇਕਰ ਹੋਰ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਅਸੀਂ ਇਸੇ ਤਰ੍ਹਾਂ ਦੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ, ਧੰਨਵਾਦ।